ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਹਾਂ ਅੱਜ ਦੇ ਘੈਂਟ ਜਿਹੇ ਵਲੌਗ ਦੇ ਨਾਲ। ਕਰਦੇ ਹਾਂ ਆਪਾਂ ਅੱਜ ਦਾ ਵਲੌਗ ਕੰਟੀਨਿਊ। ਤੇ ਉੱਠ ਖੜੇ ਆ, ਮਾਰਨਿੰਗ ਦੇ ਵੱਜ ਗਏ ਆ, 6:30 ਹੋ ਚੁੱਕੇ ਆ। ਹੁਣ ਉੱਠੀ ਆ ਮੈਂ ਤਾਂ, ਸਾਰੀ ਰਾਤ ਨੀਂਦ ਨਹੀਂ ਆਈ, ਦੀਦੀ ਨੇ ਸੌਣ ਹੀ ਨਹੀਂ ਦਿੱਤਾ। ਘਰਾੜੇ ਬਹੁਤ ਵੱਡੇ ਵੱਡੇ ਮਾਰੀ ਜਾਂਦੇ ਆ। ਬਣੇ ਰਹੋ ਵਲੌਗ ਦੇ ਨਾਲ। ਹਾਂਜੀ, ਦੇਖੋ ਦੀਦੀ ਕਿੱਦਾਂ ਗ੍ਰੀਨ ਗ੍ਰੀਨ ਗ੍ਰੀਨ, ਬਹੁਤ ਸੋਹਣਾ ਵੈਦਰ ਲੱਗ ਰਿਹਾ। ਤੇ ਇੱਥੇ ਬੈਠਾ ਹੈ ਸ਼ੈਡੋ, ਤੇ ਆਹ ਸ਼ੈਡੋ ਦਾ ਘਰ। ਬਹੁਤ ਸੋਹਣਾ ਵਿਊ ਲੱਗਦਾ। ਇੱਥੇ ਸਾਡਾ ਹਾਮੂ ਪੁੱਤ ਉੱਠ ਖੜਿਆ, ਮੇਰਾ ਬੱਚਾ। ਮੰਮਾ ਇਹਦੀ ਬਿਮਾਰ ਆ, ਇਹ ਕਿਚਨ ਦਾ ਸਾਰਾ ਕੰਮ ਦੋਨੇ ਭੈਣਾਂ ਹੀ ਸੰਭਾਲਦੀਆਂ, ਬਹੁਤ ਸਿਆਣੇ ਬੱਚੇ ਆ ਸਾਡੇ। ਆ ਦੇਖੋ, ਇੱਥੇ ਹਾਮੂ ਨੇ ਬਣਾ ਲਈ ਚਾਹ। ਤੇ ਜਸ਼ਨ ਜਾਂਦਾ ਡਿਊਟੀ, ਨਾਲੇ ਮੇਰਾ ਬੇਟਾ ਉਹ ਸਟੱਡੀ ਕਰਦਾ, ਨਾਲੇ ਉਹ ਵੇਲੋ ਪਾਰਟ ਟਾਈਮ ਜੌਬ ਕਰਦਾ। ਤੇ ਉਹਦਾ ਇਹਨੇ ਬ੍ਰੇਕਫਾਸਟ ਤਿਆਰ ਕਰਤਾ ਵਾ, ਹੁਣ ਪੈਕ ਕਰਦਾ ਪੁੱਤ?
ਹਾਂਜੀ।
ਹਾਂ, ਤੇ ਆ ਪੈਕ ਕਰੀ ਜਾਂਦਾ ਮੇਰਾ ਬੱਚਾ ਰੋਟੀ ਵੀਰ ਦੀ। ਤੇ ਭਾਜੀ ਸਾਡੇ ਡਿਊਟੀ ਤੇ ਆ, ਉਹ ਆਉਂਦੇ ਹੁੰਦੇ ਆ 5-6 ਦਿਨਾਂ ਬਾਅਦ। ਹਮੂ, ਕਰੋ good morning.
Good morning, guys.
Guys, ਦੇਖੋ ਸਾਡੇ ਬੱਚੇ ਕਿੱਦਾਂ ਦੇ ਕੰਮ ਕਰਦੇ ਆ। ਬੇਟੀ ਨੇ ਨਾ ਉਹਨੂੰ ਸੁਬਾਹ ਕੱਲ੍ਹ ਮਾਰਨਿੰਗ ਦੇ ਨਾਸ਼ਤੇ 'ਚ ਬਣਾ ਕੇ ਦਿੱਤਾ ਹੋਣਾ ਪਾਸਤਾ। ਤੇ ਆਹ ਦੇਖੋ, ਜੇ ਤੁਹਾਨੂੰ ਪੜ੍ਹ ਸਕਦੇ ਤਾਂ ਲਿਖਿਆ, ਕਿੱਦਾਂ ਲੱਗਾ ਪਾਸਤਾ। ਤੇ ਉਹਨੇ ਵੀ ਫਿਰ ਜਸ਼ਨ ਗਿੱਲ ਤੇ ਸਿਸਟਰ ਹੈਗੀ ਇਹਦੀ ਹਰਮਨਜੋਤ ਆ, ਤੇ ਲਿਖਿਆ ਨਾ your sister Harmanjot. ਤੇ ਉਹ ਕਹਿੰਦੀ ਮੈਂ ਪਰਚੀ ਵਿੱਚ ਪਾ ਤੀ ਉਹਦੇ ਲੰਚ ਬਾਕਸ 'ਚ, ਤੇ ਉਹਨੇ ਉੱਥੇ ਖਾ ਕੇ ਨਾਲ ਹੀ ਰਿਪਲਾਈ ਵੀ ਵਿੱਚ ਹੀ ਦਿੱਤਾ। ਤੇ ਲੰਚ ਜਦੋਂ ਬਾਕਸ ਆ ਕੇ ਕੱਢਿਆ, ਧੋਤਾ, ਤੇ ਉਹਦੇ ਵਿੱਚੋਂ ਦੇਖੋ ਆਹ ਪਰਚੀ ਨਿਕਲੀ, ਵੈਰੀ ਗੁੱਡ ਲਿਖਿਆ ਨਾ।
Very, very tasty.
Very very tasty pasta. ਤੇ ਉਹਨੇ ਵੀ ਵਿੱਚ ਹੀ, ਆਏਂ ਨਹੀਂ ਵੀ ਘਰ ਦੇ ਵਿੱਚ ਰਹਿੰਦੇ ਬੋਲ ਕੇ ਦੱਸਦਾ, ਪੈਨ ਹੀ ਵਿੱਚ ਲੈ ਕੇ ਮੈਂਸ਼ਨ ਕੀਤਾ। ਇੱਦਾਂ ਦਾ ਬਹੁਤ ਕੁਛ ਕਰਦੇ ਆ ਫਨੀ ਇਹ ਬੱਚੇ ਮੇਰੇ। ਤੇ ਆਹ ਦੇਖੋ ਲੈ, ਸ਼ੈਡੋ ਵੀ ਆ ਕੇ ਬੈਠ ਗਿਆ ਕੋਲੇ। ਤੇ ਹੁਣ ਆਪਾਂ ਪੀਨੇ ਗਰਮ ਪਾਣੀ।
ਤੇ ਘਰ ਨੂੰ ਬਹੁਤ ਵਧੀਆ ਤਰੀਕੇ ਨਾਲ ਦੀਦੀ ਉਹਨਾਂ ਨੇ ਸਜਾਇਆ ਵਾ ਵਿਚਾਰਿਆਂ ਨੇ। ਹਾਂ, ਦੇਖੋ, ਪੌੜੀਆਂ 'ਚ ਰੱਖੇ ਅੰਦਰ ਗਮਲੇ। ਹਾਂਜੀ, ਹੁਣ ਲੱਗੇ ਆ ਅਸੀਂ ਖਾਣਾ ਖਾਣ। ਆਜੋ ਜੀ, ਖਾ ਲਓ ਸਾਰੇ ਜਾਣੇ ਰੋਟੀ। ਤੁਸੀਂ ਵੀ, ਅਸੀਂ ਵੀ ਖਾ ਰਹੇ ਹਾਂ, ਤੁਸੀਂ ਵੀ ਖਾ ਲਓ। ਆਹ ਦੇਖੋ ਬੈਠਾ ਕਿੱਦਾਂ ਸਾਡਾ, ਇੱਧਰ ਦੇਖੋ ਕਿਹੜਾ ਸਿੰਗਰ ਹੈ, ਇਹਦੇ ਵਾਂਗੂ ਵਾਲ ਰੱਖੇ ਆ।
ये लोग बातें कर रहे हैं ग्रुप कॉल में।
ਠੀਕ ਆ।
ਮੈਂ ਕਿਹਾ ਗੁਰਨਵਾਜ ਸ਼ਿਕਾਇਤਾਂ ਲਾਈ ਜਾਂਦਾ ਤੁਹਾਡੀਆਂ।
ਅੱਛਾ, ਕੀ ਕਹਿੰਦਾ ਗੁਰਨਵਾਬ?
ਲੈ ਕੇ ਨਹੀਂ ਗਈ ਮੰਮਾ ਹੁਣ। ਸ਼ੇਰੇ ਭਾਜੀ ਨੂੰ ਦੱਸੀ ਜਾਂਦਾ, ਕਹਿੰਦਾ ਆਏਂ ਚੱਪਲਾਂ ਪਾ ਕੇ ਦਵਾ ਦਵ ਭੱਜ।
ਹਾਏ ਨੀ ਮੈਂ ਮਰ ਜਾ। ਪਤਾ ਗੱਲ ਕੀ ਆ, ਤੇ ਮੈਂ ਨਾ ਰੱਜ ਤਾਂ ਨਹੀਂ ਲਈ, ਗਰਮੀ ਬਾਹਲੀ ਸੀਗੀ ਤੇ ਮੈਂ ਕਿਹਾ ਬੱਸ ਤੇ ਤਾਂ ਇੰਨਾ ਭੀੜ ਭੜੱਕਾ, ਪ੍ਰਾਈਵੇਟ ਵੀ ਸਰਕਾਰੀ ਲੱਦੀਆਂ ਹੀ ਜਾਣ ਇਹਨਾਂ ਦੇ ਇੱਧਰ ਨੂੰ ਬੱਸਾਂ।
ਹੁਣ ਉਹਨਾਂ ਦਾ ਤੰਗ ਕਰੀ ਜਾਂਦਾ, ਛੇਤੀ ਚੱਪਲਾਂ ਪਾ ਵੀ ਆਪਾਂ ਬੱਸ ਚੱਲੇ ਆ।
ਇੰਨੀ ਭੀੜ ਸੀ ਬਹੁਤ ਜ਼ਿਆਦਾ, ਤੇ ਮੈਂ ਉਹਨੂੰ ਲੈ ਕੇ ਕਿਵੇਂ ਚੜ੍ਹਦੀ? ਮੇਰੀ ਤਾਂ ਆਪ ਉੱਥੇ ਬੱਸ 'ਚ ਲੜਾਈ ਹੋ ਜਾਣੀ ਸੀ, ਬੁੜੀਆਂ ਨੇ ਮੈਨੂੰ ਐਂ ਧੱਕੇ ਮਾਰ ਮਾਰ।
ਕਿਉਂਕਿ ਗਰਮ ਹੋ ਜਾਣਾ।
ਹੋਰ ਪਾ ਦੇ।
ਇਧਰ ਅਦਰਕ ਦਾ ਪੇਸਟ ਬਣ ਕੇ ਹੋ ਗਿਆ ਰੈਡੀ। Then ਹੁਣ ਪਾਵਾਂਗੇ ਇਹਦੇ ਵਿੱਚ। ਪਹਿਲਾਂ ਪਿਆਜ਼ ਆਹ ਕੱਢ ਦੇ। ਹੁਣ ਪਾਉਣ ਲੱਗੇ ਆ ਵਿੱਚ ਟਮਾਟਰ ਚੌਪ ਕੀਤੇ ਹੋਏ।
Then ਇਹਨੂੰ ਆਪਾਂ ਹਿਲਾਵਾਂਗੇ।
ਭੁੰਨ ਜਾਣਗੇ, ਫੇਰ ਪਾਉਣਾ।
ਪਾਓ ਡੈਡੀ ਨਮਕ। ਹੁਣ ਡੈਡੀ ਪਾਉਣ ਲੱਗੇ ਨਮਕ। ਪਹਿਲਾਂ ਵੀ ਮੈਂ ਪਾਤਾ ਸੀ ਨਮਕ ਜਦੋਂ ਮਿਰਚਾਂ ਗ੍ਰਾਈਂਡ ਕੀਤੀਆਂ ਸੀ।
ਇਹ ਭੁੰਨ ਕੇ ਫੇਰ ਕੰਮ ਹੁੰਦਾ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ ਟਮਾਟਰ ਨੂੰ, ਕਿਉਂਕਿ ਟਮਾਟਰ ਤੜਕੇ ਵਿੱਚ ਹੀ ਗਲ ਜਾਂਦੇ, ਤਾਂ ਨਹੀਂ ਇਹਨੂੰ ਗ੍ਰਾਈਂਡ ਕੀਤਾ। ਥੋੜਾ ਟਾਈਮ ਇਹਨੂੰ ਫੁੱਲ ਤੇ ਕਰ ਦਾਂਗੇ। Then ਅਸੀਂ ਰਾਤ ਓਵਰਨਾਈਟ ਭਿਉਂ ਕੇ ਰੱਖੀਆਂ ਸੀ ਸੁੱਕੀਆਂ ਲਾਲ ਮਿਰਚਾਂ। ਫਿਰ ਇਹਨੂੰ ਗ੍ਰਾਈਂਡ 'ਚ ਪਾ ਕੇ ਥੋੜਾ ਜਿਹਾ ਪਾਣੀ ਪਾਤਾ ਤੇ ਫਿਰ ਇੱਦਾਂ ਇਹਦਾ ਪੇਸਟ ਬਣ ਗਿਆ ਥਿੱਕ ਜਿਹਾ, ਜ਼ਿਆਦਾ ਥਿੱਕ ਵੀ ਨਹੀਂ, ਜ਼ਿਆਦਾ ਪਤਲਾ ਵੀ ਨਹੀਂ। ਆਹ ਵਾਲੀ ਮਿਰਚ ਆਪਾਂ ਫੇਰ ਐਡ ਕਰਾਂਗੇ ਜਦੋਂ ਸਾਰਾ ਤੜਕਾ ਚੌਪ ਹੋ ਗਿਆ, ਚੰਗੀ ਤਰ੍ਹਾਂ ਭੁੰਨਿਆ ਗਿਆ, ਆਈ ਮੀਨ ਜਦੋਂ ਟਮਾਟਰ ਬਿਲਕੁਲ ਗਲ ਗਏ। ਥੋੜਾ ਟਾਈਮ ਇਹਨੂੰ ਆਪਾਂ ਢੱਕ ਦਾਂਗੇ। ਕਰਨ ਲੱਗਿਆ ਕਾਲੀ ਮਿਰਚ, ਇਹ ਗ੍ਰਾਈਂਡ ਕੀਤੀ ਹੋਈ ਕਾਲੀ ਮਿਰਚ। ਲੱਗੇ ਵਿੱਚ ਇਹਦੇ ਮਿਰਚ। ਆਪਾਂ ਬਣਾਈ ਆ ਵਿਦਆਊਟ ਹਲਦੀ ਤੋਂ ਤੜਕਾ ਲਾ ਕੇ ਚਟਨੀ। ਆਪਣੇ ਅਕੋਰਡਿੰਗ ਆਪਾਂ ਜੇ ਕਿਸੇ ਨੇ ਵੀ ਖਾਣੀ, ਹਲਦੀ ਦਾ ਵੀ ਤੜਕਾ ਲਾ ਸਕਦੇ ਆ। ਇਹ ਡੈਡੀ ਨੂੰ ਜ਼ਿਆਦਾ ਪਸੰਦ ਹੈ ਇੱਦਾਂ ਦੀ ਚਟਨੀ। ਥੋੜਾ ਟਾਈਮ ਇਹਨੂੰ ਆਪਾਂ ਢੱਕ ਦਾਂਗੇ। ਗਾਇਸ, ਚਟਨੀ ਬਣ ਕੇ ਤਿਆਰ ਆ, ਬੰਦ ਕਰ ਦਾਂਗੇ। ਹੁਣ ਇਹਨੂੰ ਆਪਾਂ ਡੈਡੀ ਨੂੰ ਕਰਾਂਗੇ ਸਰਵ ਪਹਿਲਾਂ। ਹੁਣ ਡੈਡੀ ਨੂੰ ਕਰਨ ਲੱਗੇ ਰੋਟੀ ਸਰਵ। ਇਹ ਸਾਡਾ ਮਾਰਨਿੰਗ ਦਾ ਖਾਣਾ ਸੀ, ਹੁਣ ਖਾ ਰਹੇ ਹਾਂ। ਢੱਕ ਦਾਂਗੇ। ਦੇਖੋ, ਆਜੋ ਖਾ ਲਓ ਤੁਸੀਂ ਵੀ ਸਾਰੇ ਜਣੇ। ਹੁਣ ਆਪਾਂ ਫੜਾ ਰਹੇ ਡੈਡੀ ਜੀ ਨੂੰ ਰੋਟੀ। ਖਾ ਲਓ ਡੈਡੀ।
ਲਿਆ ਲਿਆ, ਖਾਣਾ ਖਾਈਏ। ਚਲੋ ਜੀ।
ਹਾਂ, ਡੈਡੀ ਖਾ ਕੇ ਦੱਸਣਗੇ ਕਿੱਦਾਂ ਬਣੀ ਚਟਨੀ। ਕਿਵੇਂ ਬਣੀ ਡੈਡੀ? ਬਹੁਤ ਸਵਾਦ।
ਚਲੋ ਜੀ, ਆਪਾਂ ਇੱਥੇ ਅੱਜ ਦਾ ਵਲੌਗ ਐਂਡ ਕਰਦੇ ਹਾਂ। ਬਣੇ ਰਹੋ ਸਾਡੇ ਨੈਕਸਟ ਵਲੌਗ ਦੇ ਨਾਲ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਬੈਲ ਆਈਕਨ ਜਰੂਰ ਦਬਾਇਓ ਤਾਂ ਕਿ ਤੁਹਾਨੂੰ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜੇ। ਤੇ ਮੇਰੇ ਚੈਨਲ ਨੂੰ ਕਰ ਲਿਓ ਦਾ ਕੇ ਵਲੌਗਿੰਗ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਣਾ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਵਿੱਚ। Bye bye guys.